ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਵੱਡੀ ਅਪਡੇਟ ਆ ਗਈ ਹੈ। ਪੰਜਾਬ ਦੇ ਵਿੱਚ ਲਗਭਗ 6 ਤੋਂ 7 ਪਿੰਡ ਨੇ ਜਿਨ੍ਹਾਂ ਦੀ ਕੱਲ ਖਬਰ ਆਈ ਸੀ ਕਿ ਉਹਨਾਂ ਪਿੰਡਾਂ ਦੇ ਵਿੱਚ Panchayati ਚੋਣਾਂ 15 ਅਕਤੂਬਰ ਨੂੰ ਨਹੀਂ ਹੋਣਗੀਆਂ। ਦੂਸਰੇ ਪਾਸੇ ਹਰ ਪਿੰਡ ਦੇ ਵਿੱਚ 15 ਅਕਤੂਬਰ ਨੂੰ ਚੋਣਾਂ ਨੇਪਰੇ ਚਾੜ੍ਹ ਦਿੱਤੀਆਂ ਜਾਣਗੀਆਂ, ਭਾਵੇਂ ਪੰਜਾਬ ਸਰਕਾਰ ਨੇ ਇਸ ਦੇ ਪ੍ਰੋਪਰ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਨਹੀਂ ਕੀਤੇ। ਵਾਰਡਬੰਦੀ ਨੂੰ ਲੈ ਕੇ, ਜਨਰਲ ਰਿਜ਼ਰਵੇਸ਼ਨ ਕੈਟਾਗਰੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ ਪਾਇਆ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ। ਹਾਲੇ ਵੀ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਇਹ ਪਤਾ ਨਹੀਂ ਲੱਗ ਰਿਹਾ ਸੀਟ ਐਸਸੀ ਹੈ, ਬੀਸੀ ਹੈ, ਐਸਟੀ ਹੈ, ਆਰਓ ਹੈ ਕਿ ਜਨਰਲ ਹੈ ਕਿ ਮਹਿਲਾ ਦਾ ਰਾਖਵਾਂਕਰਨ ਹੈ। ਇਸ ਬਾਰੇ ਪਿੰਡਾਂ ਦੇ ਲੋਕ ਭੰਬਲ ਭੂਸੇ ਪਏ ਹੋਏ ਨੇ ਅਤੇ ਵਾਰ-ਵਾਰ ਬੀਡੀਪੀਓ ਦਫ਼ਤਰ ਜਾ ਕੇ, ਐਸਡੀਐਮ ਦੇ ਕੋਲ ਜਾ ਕੇ ਆਪਣੀਆਂ ਬੇਨਤੀਆਂ ਕਰ ਰਹੇ ਨੇ। ਪਿੰਡਾਂ ਦੇ ਲੋਕ ਪਹਿਲੀ ਵਾਰ ਖੱਜਲ ਖੁਆਰ ਹੋ ਰਹੇ ਨੇ Panchayati ਚੋਣਾਂ ਨੂੰ ਲੈ ਕੇ। ਇੱਕ ਪਾਸੇ ਤਾਂ ਲਗਭਗ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੂਬੇ ਦੀ ਸਰਕਾਰ ਦੀ ਡਿਊਟੀ ਬਣਦੀ ਸੀ ਕਿ 6 ਮਹੀਨਿਆਂ ਦੇ ਅੰਦਰ Panchayati ਚੋਣਾਂ ਨੂੰ ਨੇਪਰੇ ਚਾੜ੍ਹ ਦੇਣਾ। ਵਾਰ-ਵਾਰ ਕਹਿਣ ਤੇ ਵਿਧਾਇਕਾਂ ਨੇ ਵੀ ਇਹ ਗੱਲ ਕੀਤੀ ਕਿ ਸਿੱਧੇ ਤੌਰ ਤੇ ਚੋਣਾਂ ਕਰਵਾ ਦਿਓ, ਯੱਬ ਛੱਡੋ ਤੁਸੀਂ ਵਾਰਡਬੰਦੀ ਦਾ। ਲੇਕਿਨ ਵਾਰਡਬੰਦੀ ਨੂੰ ਲੈ ਕੇ ਲਗਾਤਾਰ ਵਾਰ-ਵਾਰ Panchayati ਚੋਣਾਂ ਡਿਲੇ ਕੀਤੀਆਂ ਗਈਆਂ। ਆਖਰਕਾਰ Panchayati ਚੋਣਾਂ ਦਾ ਸਮਾਂ ਆ ਗਿਆ ਹੈ। 15 ਅਕਤੂਬਰ ਨੂੰ ਹਰ ਹਾਲਤ ਵਿੱਚ ਪੰਜਾਬ ਦੇ ਲਗਭਗ ਸਾਰੇ ਪਿੰਡਾਂ ਦੇ ਵਿੱਚ Panchayati ਚੋਣਾਂ ਨੇਪਰੇ ਚਾੜ੍ਹ ਦਿੱਤੀਆਂ ਜਾਣਗੀਆਂ। ਲੇਕਿਨ ਉਸ ਨੂੰ ਲੈ ਕੇ ਇੱਕ ਵੱਡੀ ਧਾਂਦਲੀ ਦੀ ਖਬਰ ਆ ਰਹੀ ਹੈ। ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਉਹਨਾਂ ਨੂੰ ਐਨਓਸੀ ਮਿਲ ਰਹੀ ਹੈ। ਜਿਹੜੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਨੇ, ਉਹਨਾਂ ਨੂੰ ਐਨਓਸੀ ਨਹੀਂ ਮਿਲ ਰਹੀ। ਖਾਸ ਕਰਕੇ ਹਲਕਾ ਗਿੱਦੜਬਾਹਾ, ਫਿਰੋਜ਼ਪੁਰ ਅਤੇ ਪ੍ਰਤਾਪ ਸਿੰਘ ਬਾਜਵਾ ਦਾ ਹਲਕਾ ਅਤੇ ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਹਲਕਿਆਂ ਦੇ ਵਿੱਚੋਂ ਜਿੱਥੋਂ ਨਵੇਂ ਬਣੇ ਸਾਂਸਦ ਨੇ, ਉੱਥੇ ਦੱਸਿਆ ਜਾ ਰਿਹਾ ਹੈ ਕਿ ਧਾਂਦਲੀ ਹੋ ਰਹੀ ਹੈ, ਬੜੇ ਰੌਲੇ ਪੈ ਰਹੇ ਨੇ ਅਤੇ ਜਿਹੜੇ ਦੂਸਰੀਆਂ ਪਾਰਟੀਆਂ ਦੇ ਆਗੂ ਨੇ, ਜਿਹੜੇ ਸਰਪੰਚੀ ਦੇ ਜਾਂ ਪੈਂਚੀ ਦੇ ਚਾਹਵਾਨ ਨੇ, ਉਹਨਾਂ ਉੱਤੇ ਸਿਆਸੀ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਯਾਨੀ ਕਿ ਵੱਡੇ ਪੱਧਰ ਤੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ। ਇਸ ਨੂੰ ਲੈ ਕੇ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਅੱਜ ਤਲਬ ਹੋਏ ਚੋਣ ਕਮਿਸ਼ਨ ਦੇ ਕੋਲ। ਉਹਨਾਂ ਨੇ ਕਿਹਾ ਕਿ ਆਹ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਦਰੁਸਤ ਨਹੀਂ ਹੈ, ਐਨਓਸੀ ਨਹੀਂ ਮਿਲ ਰਹੀ। ਐਨਓਸੀ ਨੂੰ ਇੱਕ ਲੈ ਕੇ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਜੇਕਰ ਐਨਓਸੀ ਨਹੀਂ ਮਿਲਦੀ ਤਾਂ ਤੁਸੀਂ ਆਪਣਾ ਐਫੀਡੇਵਿਟ, ਹਲਫੀਆ ਬਿਆਨ ਦੇ ਸਕਦੇ ਹੋ ਅਤੇ Panchayati ਚੋਣਾਂ ਲੜ ਸਕਦੇ ਹੋ। ਧਾਂਦਲੀ ਹੋ ਰਹੀ ਹੈ, ਇਸ ਤਰ੍ਹਾਂ ਦੀਆਂ ਵੱਡੀਆਂ ਅਫਵਾਹਾਂ ਆ ਰਹੀਆਂ ਨੇ। ਪੰਜਾਬ ਸਰਕਾਰ ਉੱਤੇ ਬੜੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ Panchayati ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਮੰਤਰੀਆਂ ਤੇ ਵਿਧਾਇਕਾਂ ਅਤੇ ਪੰਜਾਬ ਸਰਕਾਰ ਨੂੰ ਘੇਰਨ ਜਾ ਰਹੀਆਂ ਨੇ ਦੂਜੀਆਂ ਪਾਰਟੀਆਂ। Panchayati ਚੋਣਾਂ ਨੂੰ ਲੈ ਕੇ ਧਾਂਦਲੀਆਂ ਦੇ ਵੱਡੇ ਵੱਡੇ ਖਦਸ਼ੇ ਜਿਹੜੇ ਪ੍ਰਗਟ ਹੋ ਰਹੇ ਨੇ, ਪਾਰਟੀਆਂ ਜਿਹੜੀਆਂ ਨੇ ਸਪਸ਼ਟੀਕਰਨ ਦੇ ਰਹੀਆਂ ਨੇ ਇਸ ਬਾਰੇ।